ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਫੋਰਕਾਸਟ 'ਤੇ ਸਵਾਗਤ ਕਰਦੇ ਹਾਂ। ਇਸ ਤਰ੍ਹਾਂ ਤੋਂ ਜੁੜ ਕੇ ਫਿਰ ਤੋਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ mansoon ਬਾਰੇ। ਇਹ ਦੱਖਣ ਪੱਛਮੀ mansoon ਦੋ ਸਾਲ ਦੋ ਹਜ਼ਾਰ ਪੱਚੀ ਦੀ ਹੈ, ਉਹ ਕਿਸ ਤਰ੍ਹਾਂ ਰਹਿਣ ਵਾਲੀ ਹੈ। ਸੋ ਦੱਸਦੇ ਕਿ ਦੋ ਹਜ਼ਾਰ ਪੱਚੀ ਵਾਲੀ mansoon ਇਸ ਵਾਰ ਬਹੁਤ ਵਧੀਆ ਰਹੇਗੀ, ਜੋ ਕਿ ਭਾਰਤੀ ਮੌਸਮ ਵਿਭਾਗ, ਜੋ ਕਿ ਇੰਡੀਆ ਮੀਟਰੋਲੋਜੀਕਲ ਡਿਪਾਰਟਮੈਂਟ ਨੇ ਡਿਕਲੇਅਰ ਕਰਤਾ ਕਿ ਭਾਰਤੀ ਮੌਸਮ ਇਹ mansoon ਸਥਿਤੀਆਂ ਲਗਭਗ ਪੂਰੀਆਂ ਅਨੁਕੂਲ ਬਣੀਆਂ ਹੋਈਆਂ, ਕਿਉਂਕਿ ਐਮ ਜੇ ਓ, ਜੋ ਕਿ ਮਿਡ ਯੂਨੀਅਨ ਓਸੀਲੇਸ਼ਨ ਹੈ, ਉਹ ਹਿੰਦ ਮਹਾਸਾਗਰ ਵਿੱਚ ਪੂਰੀ ਐਕਟਿਵ ਹੋਣ ਹੋਣ ਵਾਲੀ ਹੈ ਜਾਂ ਹੋਣ ਜਾ ਰਹੀ ਹੈ, ਜਿਸ ਨਾਲ mansoon ਦੇ ਵਿੱਚ ਹੁਣ ਜਿਵੇਂ mansoon ਦੇ ਮੀਂਹਾਂ ਵਿੱਚ ਕੋਈ ਵੀ ਕਮੀ ਨਹੀਂ ਆਵੇਗੀ। ਇਸ ਤੋਂ ਲਗਭਗ ਦੋ ਚਾਰ ਤਿੰਨ ਦਿਨ ਪਹਿਲਾਂ mansoon ਨੇ ਬੰਗਾਲ ਦੀ ਖਾੜੀ 'ਤੇ ਬੰਗਾਲ ਦੀ ਖਾੜੀ ਵਿੱਚ ਵਧੀਆ ਐਂਟਰੀ ਕੀਤੀ, ਜਿਸ ਨਾਲ ਉੱਥੇ ਭਾਰੀ ਮੀਂਹ ਨਾਲ ਵਧੀਆ ਮੌਸਮ ਹੋਇਆ। ਉੱਥੋਂ ਜੋ ਕਿ ਵਗ ਰਹੀਆਂ ਨਮੀ ਵਾਲੀਆਂ ਹਵਾਵਾਂ ਹੁਣ ਹੌਲੀ ਹੌਲੀ ਸਾਰੇ ਭਾਰਤ ਵਿੱਚ ਪਹੁੰਚਣਗੇ, ਜਿਸ ਨਾਲ mansoon ਦੇ ਹਾਲਾਤ ਨੇ ਪੂਰੇ ਅਨੁਕੂਲ ਬਣਨਗੇ। ਜਿੱਥੇ ਵੀ ਘੱਟ ਤੋਂ ਜਦੋਂ ਵੀ ਬੰਗਾਲ ਦੀ ਖਾੜੀ ਵਿੱਚ ਘੱਟ ਤੋਂ ਵੱਧ ਖੇਤਰ ਬਣਨਗੇ ਤਾਂ ਜਿਸ ਨੂੰ ਲੋ ਪ੍ਰੈਸ਼ਰ ਏਰੀਆ ਕਹਿੰਦੇ ਹਾਂ ਇੰਗਲਿਸ਼ ਦੇ ਵਿੱਚ, ਉਹ ਤਾਂ ਉਸ ਨਾਲ mansoon ਹੋਰ ਜ਼ਿਆਦਾ ਜੋ ਕਿ ਧੱਕਾ ਵੱਜੇਗਾ, ਹੋਰ ਜ਼ਿਆਦਾ ਅੱਗੇ ਵਧੇਗੀ ਅਤੇ ਲਗਭਗ ਲਾਸਟ ਜੋ ਕਿ ਮਈ ਜੂਨ ਤੱਕ ਹੋ ਸਕਦਾ ਕਿ ਉਹ ਕੇਰਲਾ ਨੂੰ ਪਾਰ ਕਰ ਜਾਵੇ ਅਤੇ ਮੱਧ ਭਾਰਤ ਤੱਕ ਪਹੁੰਚ। ਜਦੋਂ ਵੀ ਮੱਧ ਭਾਰਤ ਤੱਕ ਪਹੁੰਚੇਗੀ ਤਾਂ ਉਦੋਂ ਆਪਣੇ ਇੱਧਰ ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ ਅਤੇ ਚੰਡੀਗੜ੍ਹ, ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼ ਅਤੇ ਹੋਰ ਇਲਾਕਿਆਂ ਵਿੱਚ ਜੋ ਕਿ ਦੇ mansoon ਦੀ ਤਰੀਕ ਦਾ ਐਲਾਨ ਹੋ ਜਾਵੇਗਾ। ਅਤੇ ਲਗਭਗ ਇਸ ਸਾਲ mansoon ਬਹੁਤ ਵਧੀਆ ਵਧੀਆ ਰਹਿਣ ਦੇ ਆਸਾਰ ਨੇ, ਕਿਉਂਕਿ ਇਸ ਸਾਲ ਜੋ ਕਿ ਪਤਾ ਹੀ ਹੈ mansoon ਜੋ ਕਿ ਦੇਰੀ ਨਾਲ ਆ ਰਹੀ ਹੈ। ਇੱਕ ਤਾਂ ਉਹ ਬਹੁਤ ਜਲਦੀ ਜੋ ਕਿ mansoon ਹਾਂ ਹੁਣ ਜਦੋਂ ਵੀ ਉਸ ਨੂੰ ਧੱਕਾ ਵੱਜੇਗਾ ਤਾਂ ਬਹੁਤ ਜਲਦੀ ਭੱਜ ਕੇ ਇੱਥੇ ਆਵੇਗੀ। ਅਤੇ ਇਸ ਸਾਲ ਗਰਮੀ ਵੀ ਠੀਕ ਠਾਕ ਪਵੇਗੀ, ਕਿਉਂਕਿ ਹੁਣ ਤੋਂ ਜੋ ਕਿ ਮੀਂਹ ਜੇਕਰ ਹੁਣ ਤੋਂ ਮੀਂਹ ਸ਼ੁਰੂ ਹੋ ਗਏ ਤਾਂ ਪੈਣੇ ਤਾਂ ਜੁਲਾਈ ਦੇ ਅੰਤ ਤੱਕ ਵਧੀਆ ਮੀਂਹ ਪੈ ਜਾਣਗੇ, ਜਿਸ ਨਾਲ mansoon ਵੀ ਜ਼ਿਆਦਾ ਹੋਰ ਵਧੀਆ ਅੱਗੇ ਵਧੇਗੀ। ਬਾਕੀ ਦੇਖਣਾ ਹੋਵੇਗਾ ਕਿੰਨਾ ਜੋ ਕਿ mansoon ਜੋ ਕਿ ਅੱਗੇ ਵੱਧਦੀ ਜਾਂ ਕਿੰਨੀਆਂ ਬ੍ਰੇਕਾਂ ਲੱਗਦੀਆਂ ਨੇ। ਜੇਕਰ ਇਸ ਵਿੱਚ ਕੋਈ ਵੀ ਚੇਂਜ ਹੋਇਆ ਤਾਂ ਅਸੀਂ ਇਸ ਦੀ ਅਪਡੇਟ ਤੁਹਾਨੂੰ ਵੀਡੀਓ ਵਿੱਚ ਜਾਂ ਪੋਸਟ ਵਿੱਚ ਸਾਂਝੀ ਕਰ ਦਾਂਗੇ ਕਿ mansoon ਜੋ ਕਿੱਥੇ ਜੋ ਕਿ ਰੁਕੀ ਹੋਈ ਹੈ ਜਾਂ ਕਦੋਂ ਚੱਲੇਗੀ ਜਾਂ ਕਿੰਨਾ ਕੁ ਉਸ ਵਿੱਚ ਮੀਂਹ ਪੈਣ ਦੇ ਆਸਾਰ ਨੇ, ਸਭ ਕੁਝ ਪੂਰੀ ਡਿਟੇਲ ਤੇ ਇੱਕ ਅਪਡੇਟ ਹੈ ਜੀ, ਜੋ ਹੈ ਸਾਡੇ ਪੰਜਾਬ ਫੋਰਕਾਸਟ ਚੈਨਲ ਨਾਲ ਇਜਾਜ਼ਤ ਦਿਓ, ਧੰਨਵਾਦ।